ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ ਅੱਜ ਤੁਹਾਡੇ ਵਾਸਤੇ। ਸੂਟ ਹੋਣਗੇ ਜੀ ਬਰੋਕੇਟ ਦੇ ਪਲੱਸ ਮਸਲੀਨ ਦੇ ਸੂਟ ਹਾਈਲਾਈਟ ਕੀਤੇ ਹੋਏ ਨੇ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਅੱਜ ਦੀ, ਤੁਸੀਂ ਖੁਦ ਦੇਖ ਲਿਓ ਤੇ ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗਣਗੇ ਤੁਹਾਨੂੰ ਵੀ ਅੱਜ ਦੇ ਸੂਟ ਜਿਹੜੇ ਅਸੀਂ ਦਿਖਾਵਾਂਗੇ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸੂਟ ਦੇਵਾਂਗੇ ਬਰੋਕੇਟ ਦੇ, ਇਹਨਾਂ ਨੂੰ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਕਰੇਪ ਦੀਆਂ ਸਲਵਾਰਾਂ ਦੇ ਨਾਲ ਨੇ, ਅੱਗੇ ਸਿਲਕ ਦੀਆਂ ਨਾਲ ਹੁੰਦੇ ਆ। ਅੱਜ ਤੁਹਾਨੂੰ ਕਰੇਪ ਦੀ ਸਲਵਾਰ ਦੇ ਨਾਲ ਦੇਵਾਂਗੇ ਜੀ ਬਰੋਕੇਟ ਦੇ ਸੂਟ। ਸਟਿਚ ਕਰਵਾਓ ਜਾਂ ਫਿਰ ਗਿਫਟ ਦਿਓ, ਬਹੁਤ ਸੋਹਣੀ ਆਈਟਮ ਹੈ। ਸ਼ੁਰੂ ਕਰਦੇ ਹਾਂ ਰੈੱਡ ਮੈਰੂਨ ਕਲਰ ਤੋਂ। ਸਟੱਫ ਹੈਗਾ ਜੀ ਜਿਹੜਾ ਇਹ ਸ਼ਰਟ ਦਾ, ਉਹ ਹੈਗਾ ਔਰਗੈਂਜ਼ਾ ਦਾ, ਬਿਲਕੁਲ ਸੌਫਟ ਔਰਗੈਂਜ਼ਾ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਰਹੇਗਾ ਜੀ, ਪਿਓਰ ਵਾਲੀ ਸੌਫਟ ਔਰਗੈਂਜ਼ਾ। ਸਿੰਥੈਟਿਕ ਜਿਹਾ ਨਹੀਂ ਹੁੰਦਾ ਹੈਗਾ ਇੱਕ ਜਿਹੜਾ ਗਿਆਰਾਂ ਬਾਰਾਂ ਸੌ ਦਾ ਆ ਜਾਂਦਾ, ਉਹ ਵਾਲਾ ਸੂਟ ਨਹੀਂ ਹੈਗਾ, ਮਤਲਬ ਬਿਲਕੁਲ ਜਾਰਜੈਟ ਔਰਗੈਂਜ਼ਾ, ਠੀਕ ਹੈ, ਸੌਫਟ ਜਾਰਜੈਟ ਦੀ ਤਰ੍ਹਾਂ ਰਹੇਗਾ ਸਟੱਫ ਇਹ। ਇਹ ਹੈਗਾ ਜੀ ਇਹਦਾ ਫਰੰਟ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਨੈਕ ਨਹੀਂ ਬਣਿਆ ਹੋਇਆ। ਤੇ ਇਹ ਆ ਜਾਏਗਾ ਜੀ ਇਹਦਾ ਬੈਕ ਦਾ ਬਾਰਡਰ, ਠੀਕ ਹੈ। ਇਹ ਬੈਕ ਦਾ ਬਾਰਡਰ ਆ ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਬਾਜੂ ਦਾ ਬਾਰਡਰ, ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। ਤੇ ਕਰੇਪ ਦੀਆਂ ਨੇ ਨਾਲ ਇਹਨਾਂ ਦੇ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ, ਠੀਕ ਹੈ ਜੀ। ਤੁਸੀਂ ਗਰਾਰੇ, ਸ਼ਰਾਰੇ, ਲਹਿੰਗੇ ਕੁਛ ਮਰਜ਼ੀ ਇਹਨਾਂ ਦਾ ਬਣਾਓ, ਸਲਵਾਰ ਸੂਟ ਬਣਾਓ, ਤੁਹਾਡੀ ਚੁਆਇਸ ਆ, ਪੈਂਟ ਸੂਟ ਬਣਾਓ। ਕਰਵਾ ਵਾਸਤੇ ਵੀ ਲੈਣੇ ਆ, ਕਰਵੇ ਹੁਣ ਜਿੱਦਾਂ ਅੱਗੇ ਆਉਣਗੇ ਤਾਂ ਉਹਦੇ ਵਾਸਤੇ ਵੀ ਬੈਸਟ ਆਈਟਮ, ਸੋਹਣੇ ਨੇ ਸੂਟ ਸਾਰੇ। ਸੌਫਟ ਦੇ ਵਿੱਚ ਆ, ਕੋਈ ਇੱਦਾਂ ਨਹੀਂ ਕਿ ਤੁਸੀਂ ਦੁਪੱਟਾ ਨਹੀਂ ਲੈ ਸਕਦੇ, ਦੁਪੱਟਾ ਵੀ ਸੇਮ ਜਾਰਜੈਟ ਔਰਗੈਂਜ਼ਾ ਤੇ ਹੀ ਆ, ਸੌਫਟ ਦੇ ਵਿੱਚ ਆ। ਤੇਤੀ ਸੌ ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ। ਇਹਨਾਂ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ। ਤੇ ਤੁਹਾਨੂੰ ਥੋੜ੍ਹਾ ਜਿਹਾ ਇੱਕ ਅਸੀਂ ਕਲੀਅਰ ਪਹਿਲਾਂ ਹੀ ਵੀਡੀਓ 'ਚ ਕਰ ਦਈਏ, ਜਿੱਦਾਂ ਇਹ ਦੁਪੱਟੇ ਨੇ, ਦੁਪੱਟੇ ਦੇਖੋ ਤੁਹਾਨੂੰ ਡਬਲ ਸ਼ੇਡ 'ਚ ਮਿਲਣਗੇ। ਉਰੇ ਤੋਂ ਡਾਰਕ ਹੈ, ਸੂਟ ਦੇ ਨਾਲ ਮੈਚ ਕਰਦਾ, ਤੇ ਵਿੱਚੋਂ ਲਾਈਟ ਆ। ਸਾਰੇ ਹੀ ਸੂਟਾਂ ਦੇ ਵਿੱਚ ਇਦਾਂ ਹੋਏਗਾ, ਹਲਕੇ ਹਲਕੇ ਡਬਲ ਸ਼ੇਡ 'ਚ ਰਹਿਣਗੇ, ਲਾਈਟ ਡਾਰਕ ਦੇ। ਜਿੱਦਾਂ ਬਾਰਡਰ ਬਣਿਆ ਹੋਇਆ ਉਹ ਸਾਰੇ ਡਾਰਕ ਬਣਿਆ ਹੋਇਆ, ਵਿੱਚੋਂ ਲਾਈਟ ਨੇ ਜੀ ਸਾਰੇ ਸੂਟ, ਸੌਰੀ ਦੁਪੱਟੇ, ਠੀਕ ਹੈ। ਕਈ ਵਾਰੀ ਜਦੋਂ ਤੁਹਾਡੇ ਕੋਲ ਸੂਟ ਪਹੁੰਚਦਾ ਤਾਂ ਕਈ ਵਾਰੀ ਇਨਸਾਨ ਦੇਖ ਕੇ ਕਹਿ ਦਿੰਦਾ ਕਿ ਇਹ ਤਾਂ ਫਿਟਿਆ ਦੁਪੱਟਾ ਜਾਂ ਕੁਛ ਆ। ਇਹ ਸਾਰੇ ਹੀ ਸੂਟਾਂ ਦੇ ਵਿੱਚ ਇੱਦਾਂ ਹੀ ਆਏਗਾ, ਲਾਈਟ ਡਾਰਕ ਦੋਨੋਂ ਸਾਈਡ ਰਹਿਣਗੇ ਇੱਦਾਂ ਹੀ ਦੁਪੱਟੇ।
ਠੀਕ ਹੈ ਜੀ, ਯੈਲੋ ਕਲਰ ਆ, ਮਸਟਰਡ ਯੈਲੋ ਬਹੁਤ ਸੋਹਣਾ। ਤੇ ਇੱਕ ਤੁਹਾਨੂੰ ਮਿਲ ਜਾਏਗਾ ਰਾਣੀ ਜਿਹਾ ਸ਼ੇਡ ਆ। ਦੁਪੱਟੇ ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਹਾਂ, ਦੇਖੋ ਇਹ ਉਰੇ ਤੋਂ ਡਾਰਕ ਆ, ਉਰੇ ਤੋਂ ਲਾਈਟ ਆ, ਇੱਦਾਂ ਲਾਈਟ ਡਾਰਕ ਦੁਪੱਟੇ ਰਹਿਣਗੇ ਇਹਨਾਂ ਦੇ, ਸਾਰਾ ਸੈੱਟ ਹੀ ਇੱਦਾਂ ਦਾ ਇਹ। ਤੇ ਕਲਰ ਆਪਸ਼ਨ ਦੇਖ ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਡਿਜ਼ਾਈਨ ਸੇਮ ਹੀ ਆ। ਤੇਤੀ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਹੈਗਾ ਜੀ ਨਿਓਨ ਜਿਹਾ ਸ਼ੇਡ, ਬਹੁਤ ਪਿਆਰਾ। ਠੀਕ ਹੈ, ਇਹ ਆ ਜਾਏਗਾ ਰੋਜ਼ ਪਿੰਕ ਕਲਰ। ਕਲਰ ਬਹੁਤ ਸੋਹਣੇ ਆ ਸਾਰੇ। ਪੀਕੌਕ ਕਲਰ ਆ ਗਿਆ। ਇਹ ਆ ਗਿਆ ਜੀ ਇਹਦੇ ਵਿੱਚ ਪਰਪਲ ਕਲਰ, ਜਾਮਣੀ ਸ਼ੇਡ। ਠੀਕ ਹੈ, ਇਹ ਸਾਰੇ ਸੀਗੇ ਜੀ ਇਸੀ ਡਿਜ਼ਾਈਨ ਦੇ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਰਸਟ ਜਿਹਾ ਸ਼ੇਡ ਮਿਲ ਜਾਏਗਾ, ਇੱਕ ਕਲਰ ਮਿਲ ਜਾਏਗਾ ਇਹ ਮੈਰੂਨ ਵਾਈਨ ਜਿਹਾ ਸ਼ੇਡ। ਇਹ ਦੇਖੋ, ਇਹਦੇ ਵਿੱਚੋਂ ਦੁਪੱਟਾ ਵਾਈਨ ਟੋਨ ਤੇ ਆ ਜਾਏਗਾ ਤੇ ਕਾਰਨਰ ਤੇ ਇਦਾਂ ਮੈਰੂਨ ਹੋਏਗਾ। ਇਦਾਂ ਦੇ ਦੁਪੱਟੇ ਨੇ ਜੀ, ਬਹੁਤ ਪਿਆਰੇ ਜੀ ਇਹਨਾਂ ਦੇ ਕਲਰ ਕੰਟਰਾਸਟ ਜੇ ਦੁਪੱਟੇ ਦਿੱਤੇ ਹੋਏ ਨੇ। ਤੇ ਪ੍ਰਾਈਸ ਹੈਗਾ ਇਹ ਤੇਤੀ ਸੌ। ਇੱਕ ਸੂਟ ਤੁਹਾਨੂੰ ਹੋਰ ਦਿਖਾਉਂਦੇ ਹਾਂ, ਇਹਦਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ। ਇਹ ਮੈਂ ਖੋਲ ਦਿੰਦੀ ਹਾਂ ਸੂਟ। ਕਲਰ ਜਾਮਨੀ ਸ਼ੇਡ ਆ ਜੀ, ਤੇ ਇਹ ਵਾਲਾ ਇਹਦਾ ਡਿਜ਼ਾਈਨ ਆ ਸਾਰਾ ਫਰੰਟ ਬੈਕ। ਤੇ ਇਹ ਹੈਗਾ ਦੁਪੱਟਾ ਇਦਾਂ ਹੀ ਲਾਈਟ ਡਾਰਕ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਆ, ਤੇਤੀ ਸੌ ਪ੍ਰਾਈਸ ਦੇ ਨਾਲ ਨੇ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਤੇ ਇੱਕ ਸੂਟ ਦਿੰਨੀ ਆ ਮੈਂ ਤੁਹਾਨੂੰ ਬਹੁਤ ਪਿਆਰਾ, ਇਹ ਹੈਗਾ ਮਸਲੀਨ ਲਾਈਨਿੰਗ ਸਟੱਫ, ਇੰਨਾ ਕੁ ਵਧੀਆ, ਤੁਸੀਂ ਜਿੱਦਾਂ ਮਰਜ਼ੀ ਮਸ਼ੀਨ 'ਚ ਵਾਸ਼ ਕਰੀ ਜਾਓ, ਬਹੁਤ ਸੋਹਣਾ ਸਟੱਫ ਹੈ, ਲਾਈਨਿੰਗ ਲੱਗ ਕੇ ਬਣਦਾ। ਤੇ ਜਿਹੜੇ ਸੂਟ ਆਪਣੇ ਬਣਾਏ ਹੁੰਦੇ ਆ ਜੀ, ਪ੍ਰਿੰਟ ਕਰਵਾਏ ਹੁੰਦੇ ਆ, ਉਹ ਸੂਟ ਇਹ ਸਾਰੇ। ਤੇ ਇਹਨਾਂ ਨੂੰ ਅਸੀਂ ਹਾਈਲਾਈਟ ਕਰਵਾਇਆ, ਹੁਣ ਸਾਰੇ ਸੂਟ ਹਾਈਲਾਈਟ ਕਰਵਾਏ ਨੇ। ਮਸਲੀਨ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ। ਜਦੋਂ ਇਹਦੇ ਨੀਚੇ ਲਾਈਨਿੰਗ ਲੱਗ ਜੇਗੀ, ਤੁਸੀਂ ਸਲਵਾਰ ਦੇ ਕਲਰ ਦੀ ਲਾਈਨਿੰਗ ਲਗਵਾਇਓ, ਤਾਂ ਫਿਰ ਲੁੱਕ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿਵੇਂ ਆਏਗੀ ਸੂਟ ਤੇ। ਸੇਮ ਕਲਰ ਬਣ ਜਾਏਗਾ ਜੀ ਸਲਵਾਰ ਵਾਲਾ। ਠੀਕ ਹੈ, ਇਦਾਂ ਦਾ ਆ ਜਾਏਗਾ ਇਹ, ਤੇ ਐਵੇਂ ਹੀ ਹੈਗਾ ਇਹਦੇ ਨਾਲ ਦੁਪੱਟਾ। ਜਦੋਂ ਵੀ ਤੁਸੀਂ ਆਪਣਾ ਲਾਈਨਿੰਗ ਡਾਈ ਕਰਵਾ ਕੇ ਲਗਾਣੀ ਹੈ ਜਾਂ ਫਿਰ ਦੂਜੀ ਵੀ ਲੈਣੀ ਹੁੰਦੀ ਹੈ ਕਈਆਂ ਨੇ ਵੈਲ ਵਗੈਰਾ ਦੀ, ਤਾਂ ਤੁਸੀਂ ਆਪਣੀ ਸਲਵਾਰ ਦੇ ਕਲਰ ਦੇ ਨਾਲ ਦਾ ਕਲਰ ਲਿਓ। ਦੁਪੱਟਾ ਬਹੁਤ ਸੋਹਣਾ, ਲੰਮੇ ਚੌੜੇ ਜਿਹੇ ਦੁਪੱਟੇ ਨੇ। ਉਨੱਤੀ ਸੌ ਪ੍ਰਾਈਸ ਆ ਜੀ ਇਹਨਾਂ ਸੂਟਾਂ ਦਾ। ਇਹ ਸੇਮ ਦੇ ਵਿੱਚ ਕਲਰ ਆਪਸ਼ਨ ਆ, ਪਿੰਕ ਕਲਰ ਆ ਸੇਮ ਡਿਜ਼ਾਈਨ ਦੇ ਵਿੱਚ।
ਠੀਕ ਹੈ ਜੀ। ਨੈਕਸਟ ਦਿੰਦੇ ਆ ਤੁਹਾਨੂੰ, ਇਹ ਖੁਦ ਪ੍ਰਿੰਟਿੰਗ ਕਰਵਾਈ ਹੋਈ ਆ ਜੀ ਸਾਰੇ ਸੂਟ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਫਾਈਨ ਦਵਾਂਗੇ ਇਹ ਵਾਲਾ। ਮੇਰੇ ਕੋਲ ਇਹਦੇ ਨਾਲ ਦੇ ਦੋ ਤਿੰਨ ਸੂਟ ਨੇ ਇਸ ਸਟੱਫ ਦੇ ਵਿੱਚ। ਬਹੁਤ ਸੌਫਟ ਤੇ ਲਾਈਟ weight stuff ਹੈ। ਸਾਰੇ ਹੀ ਵਰਡ ਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਪਿਆਰੇ ਜਿਹੇ ਸੂਟ ਹੈਂਡ ਵਰਕ ਦੇ ਨਾਲ, ਮਸਲੀਨ ਦੀਆਂ ਸਲਵਾਰਾਂ, ਲਾਈਨਿੰਗ ਮਸਲੀਨ ਦੇ ਦੁਪੱਟੇ ਤੇ ਲਾਈਨਿੰਗ ਮਸਲੀਨ ਦੀ ਸ਼ਰਟ। ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਠੀਕ ਹੈ। ਪਿੰਕ ਕਲਰ ਇਹਦੇ ਵਿੱਚ ਤੇ ਇੱਕ ਇਹ ਤੁਹਾਨੂੰ ਮਿਲ ਜਾਏਗਾ ਆਫ ਵਾਈਟ ਕਲਰ, ਜਿਹੜਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਇੱਕ ਕਲਰ ਤੁਹਾਨੂੰ ਇਹ 'ਚ ਅਸੀਂ ਦਿੰਦੇ ਆ ਜੀ ਇਹ ਸਕਾਈ ਕਲਰ। ਨੀਚੇ ਵਾਲਾ ਥੋੜਾ ਸੀ ਗ੍ਰੀਨ ਕਲਰ ਆ ਜਿਹੜਾ ਖੁੱਲਿਆ ਹੋਇਆ, ਇਹ ਹੈਗਾ ਜੀ ਥੋੜਾ ਸਕਾਈ ਸੀ ਜਿਹਾ। ਦੋਨੇ ਹੀ ਬਹੁਤ ਸੋਹਣੇ ਕਲਰ ਨੇ। ਤੇ ਇੱਕ ਤੁਹਾਨੂੰ ਸੌਰੀ ਇਹਦੇ ਵਿੱਚ ਦੇ ਦਿੰਦੇ ਆ, ਇਸ ਤੁਹਾਨੂੰ ਕਾਫੀ ਸਾਰੇ ਕਲਰ ਦਿੰਦੇ ਆ। ਇਹ ਹੈਗਾ ਇਹ ਥੋੜਾ ਜਿਹਾ ਪੈਰਟ ਗ੍ਰੀਨ ਲਾਈਟ ਜਿਹਾ, ਪਿਸਤਾ ਜਿਹਾ ਸ਼ੇਡ। ਠੀਕ ਹੈ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਦੇਵਾਂਗੇ ਜੀ ਇਹ ਲਾਈਟ ਪਰਪਲ ਜਿਹਾ ਸ਼ੇਡ। ਠੀਕ ਹੈ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਇਹਨਾਂ ਦਾ ਉਨੱਤੀ ਸੌ ਪ੍ਰਾਈਸ ਆ ਜੀ, ਉਨੱਤੀ ਸੌ, ਤੇ ਸ਼ਿਪਿੰਗ ਚਾਰਜੇਸ ਰਹਿਣਗੇ ਅਲੱਗ ਤੋਂ। ਬੈਕ ਜਾ ਕੇ ਤੁਸੀਂ ਜਿਹੜਾ ਫਰਸਟ ਸੂਟ ਖੋਲਿਆ ਹੋਇਆ ਸੀਗਾ ਉਹ ਦੇਖ ਸਕਦੇ ਹੋ, ਤੇ ਬਾਕੀ ਸਾਰੇ ਹੀ ਉਸਦੇ ਕਲਰ ਨੇ। ਨੈਕਸਟ ਡਿਜ਼ਾਈਨ ਦਿੰਨੇ ਆ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਸਾਰੇ ਹੀ ਅਸੀਂ ਹਾਈਲਾਈਟ ਕਰਵਾਏ ਨੇ ਸੂਟ, ਇਹ ਖੁਦ ਦੀ ਪ੍ਰਿੰਟਿੰਗ ਹੈ ਜੀ ਜਿੰਨੇ ਵੀ ਸੂਟ ਨੇ। ਕਲਰ ਆਪਸ਼ਨ ਕਾਫੀ ਜ਼ਿਆਦਾ ਬਣਵਾ ਲਈ ਆ, ਕਿਉਂਕਿ ਫਿਰ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਹੈ ਸੂਟਾਂ ਦੀ। ਬਹੁਤ ਜ਼ਿਆਦਾ ਲਾਈਟ weight ਆ। ਇਹਦੇ ਵਿੱਚ ਤੁਹਾਨੂੰ ਇੱਕ ਇਹ ਮਿਲ ਜਾਏਗਾ ਜੀ ਥੋੜਾ ਜਿਹਾ ਅਨੀਅਨ ਜਿਹਾ ਸ਼ੇਡ ਆ ਇਹ, ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਲਾਈਟ ਪਿਸਤਾ ਗ੍ਰੀਨ ਜਿਹਾ। ਠੀਕ ਹੈ। ਨੈਕਸਟ ਸੂਟ ਦਿੰਨੇ ਆ ਜੀ ਤੁਹਾਨੂੰ ਕਰੀਮ ਕਲਰ ਦੇ। ਮੈਂ ਦੋ ਤਿੰਨ ਸੂਟ ਰੈਡੀ ਕਰਵਾਏ ਆ, ਮੇਰੇ ਖਿਆਲ 'ਚ ਤਿੰਨ ਤੋਂ ਚਾਰ ਸੂਟ ਹੈਗੇ ਨੇ ਜਿਹੜੇ ਰੈਡੀ ਕਰਵਾਏ ਆ, ਕਿਉਂਕਿ ਕਰੀਮ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ। ਇਹ ਹੈਗਾ ਜੀ ਨੈਕ ਦੇ ਉੱਪਰ ਬਹੁਤ ਪਿਆਰਾ ਪੈਟਰਨ। ਇਹਨਾਂ ਦੀ ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪ੍ਰਿੰਟ ਮਿਲੇਗਾ, ਹਾਈਲਾਈਟ ਕੀਤਾ ਹੋਇਆ ਜੀ ਬਹੁਤ ਸੋਹਣਾ ਪਰਲ ਦੇ ਨਾਲ। ਠੀਕ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ। ਇਹ ਸਲਵਾਰ ਆ। ਦੁਪੱਟੇ ਤਾਂ ਤੁਸੀਂ ਦੇਖੇ ਹੀ ਨੇ, ਤਕਰੀਬਨ ਸਭ ਦੇ ਸੇਮ ਜਿਹੇ ਹੀ ਨੇ, ਸੈਂਟਰ ਦੇ ਵਿੱਚੋਂ ਪਲੇਨ ਨੇ। ਇਹਦਾ ਦੁਪੱਟਾ ਤੁਹਾਨੂੰ ਇਸ ਡਿਜ਼ਾਈਨ 'ਚ ਮਿਲ ਜਾਏਗਾ। ਠੀਕ ਹੈ। ਬਹੁਤ ਸੋਹਣੇ ਸੂਟ ਨੇ।
ਇਹਦੇ ਵਿੱਚ ਕਲਰ ਦੇਖ ਲਓ ਜੀ, ਪਿਸਤਾ ਜਿਹਾ ਸ਼ੇਡ ਆ ਗਿਆ, ਇੱਕ ਹੈਗਾ ਇਹ ਸਕਾਈ ਕਲਰ। ਇਹ ਹੈਗੇ ਨੇ ਜੀ ਇਹ 'ਚ ਤਿੰਨ ਕਲਰ। ਨੈਕਸਟ ਦਿੰਨੇ ਆ। ਪਰਲ ਵਰਕ ਦੇ ਨਾਲ ਹਾਈਲਾਈਟ ਕਰਾਏ ਹੋਏ ਨੇ ਜੀ, ਬਹੁਤ ਸੋਹਣੇ ਜਿਹੇ ਸੂਟ। ਉਨੱਤੀ ਸੌ ਹੈ ਜੀ ਇਹਨਾਂ ਸੂਟਾਂ ਦਾ ਪ੍ਰਾਈਸ, ਠੀਕ ਹੈ। ਇਹ ਹੈਗੀ ਹੈ ਜੀ ਸਲਵਾਰ ਪਿੰਕ ਕਲਰ ਦੇ ਵਿੱਚ। ਇਹ ਮਿਲ ਜੇਗਾ ਤੁਹਾਨੂੰ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਥੋੜਾ ਜਿਹਾ ਕਿਸ ਤੋਂ ਡਾਰਕ ਆ ਜਾਂਦਾ ਹੈ, ਥੋੜਾ ਓਨੀਅਨ ਸ਼ੇਡ ਦੀ ਤਰ੍ਹਾਂ, ਤੇ ਇਹ ਆ ਜਾਂਦਾ ਸੀ ਗ੍ਰੀਨ ਕਲਰ, ਠੀਕ ਹੈ। ਇਹ ਸੈੱਟ ਵਾਈਜ਼ ਨੇ ਸਾਰੇ, ਤਿੰਨ ਤਿੰਨ ਚਾਰ ਚਾਰ ਕਲਰਾਂ 'ਚ ਬਣਾਏ ਹੋਏ, ਤੇ ਇੱਕ ਇਹ ਸੂਟ ਸਿੰਗਲ ਕਲਰ ਆ। ਇਹਦੇ ਵੀ ਕਲਰ ਬਣਾਏ ਸੀਗੇ, ਇਹਦੇ ਜਸਟ ਹੁਣੇ ਹੀ ਦੋ ਸੂਟ ਸੇਲ ਹੋ ਗਏ ਆ। ਅਸੀਂ ਵੀਡੀਓ ਵਾਸਤੇ ਕੱਢੇ ਹੋਏ ਸੀ ਤੇ ਦੋ ਸੂਟ ਉਹਨਾਂ ਦੇ ਵਿੱਚੋਂ ਸੇਲ ਹੋ ਗਏ। ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸਟੱਫ ਤੁਹਾਨੂੰ ਪਸੰਦ ਆਏਗਾ, ਤੁਸੀਂ ਇਹਨਾਂ ਨੂੰ ਮਸ਼ੀਨ ਵਾਸ਼ ਕਰ ਸਕਦੇ ਹੋ, ਕੋਈ ਉਹ ਨਹੀਂ ਹੈਗਾ। ਸਟੱਫ ਨੂੰ ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ, ਕੋਈ ਸੁੰਗੜੇਗਾ ਨਹੀਂ, ਸ਼ਰਿੰਕ ਨਹੀਂ ਹੋਏਗਾ ਜਾਂ ਫਿਰ ਲਫੇਗਾ ਨਹੀਂ, ਕੋਈ ਬੂਰ ਨਹੀਂ ਆਏਗਾ। ਬਹੁਤ ਸੋਹਣਾ ਸਟੱਫ ਆ। ਥੋੜਾ ਜਿਹਾ ਵੈਸੇ ਤਾਂ ਹੁਣ ਜਿੱਦਾਂ ਦੀ ਪ੍ਰਿੰਟਿੰਗ ਹੈ, ਅਸੀਂ ਘੱਟ ਰੇਟ ਤੇ ਵੀ ਲੈ ਕੇ ਆਉਣ ਲੱਗ ਗਏ, ਬਟ ਇਹਨਾਂ ਨੂੰ ਅਸੀਂ ਸਟੱਫ ਬਹੁਤ ਵਧੀਆ ਲਗਾਇਆ, ਤਾਂ ਕਰਕੇ ਉਨੱਤੀ ਸੌ ਦੇ ਵਿੱਚ ਸੂਟ ਨੇ ਜੀ ਇਹ। ਤੇ ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ thank you so much.